ਲਓ ਵੀ ਦੋਸਤੋ, ਅੱਜ ਆਪਾਂ ਜਿਹੜਾ ਵਲੌਗ ਬਣਾਉਣ ਲੱਗੇ ਆਂ ਤੇ ਇਹਦੇ ਵਿੱਚ ਤੁਹਾਨੂੰ ਵਿਖਾਵਾਂਗੇ ਮੇਲਾ ਮਾਘੀ ਦਾ ਮੁਕਤਸਰ ਸਾਹਿਬ। ਤੇ ਲੈ ਵੀ ਚੱਲ ਪਏ ਤੇ ਨਾਲ ਆਪਣੇ ਆਪਣਾ ਮਿੱਤਰ ਹੈ ਰੋਮੀ। ਹਾਂ ਰੋਮੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਹਾਂ।
ਤੇ
ਅੱਜ ਆਪਾਂ ਚੱਲਦੇ ਆਂ ਤੇ ਧੁੰਦ ਪਈ ਐ ਬਾਈ, ਧੁੰਦ ਵੀ ਹੈਗੀ ਐ, ਗੱਡੀ ਮਾੜੀ ਹਿਸਾਬ ਨਾਲ ਲੈ ਚੱਲੀਂ। ਤੇ ਬਾਈ ਸਾਰਿਆਂ ਨੂੰ ਆਪਾਂ ਵਿਖਾਉਣੇ ਆ ਮੇਲਾ ਮਾਘੀ ਦਾ। ਉੱਥੇ ਜਿਹੜਾ ਪਸ਼ੂਆਂ ਦਾ ਜਿਹੜਾ ਮੇਲਾ ਜਿਹੜੇ ਪਾਸੇ ਲੱਗਦਾ, ਕਹਿੰਦੇ ਆਪਾਂ ਉਸ ਪਾਸੇ ਜਾਣਾ ਹੈ। ਠੀਕ ਹੈ, ਆਪਾਂ ਚੰਡੋਲਾਂ ਚੰਡੂਲਾਂ ਨਹੀਂ ਵੇਖਣੀਆਂ। ਲਓ ਬਾਈ, ਆਪਾਂ ਪਹੁੰਚ ਗਏ ਮੇਲੇ ਦੇ ਵਿੱਚ ਤੇ ਮੇਲੇ 'ਚ ਵੜਦਿਆਂ ਸਾਰ ਹੀ ਪਹਿਲਾਂ ਵੀ ਘੋੜਿਆਂ ਦੇ ਦਰਸ਼ਨ ਹੋਏ। ਤੇ ਰੋਮੀ ਜਾਂਦਾ ਅੱਗੇ ਅੱਗੇ ਤੇ ਰੋਮੀ ਮੈਨੂੰ ਆਂਹਦਾ, "ਬਾਈ ਲੱਭ ਕੋਈ ਕੰਟੈਂਟ, ਕਿਸੇ ਨਾਲ ਬਣਾਈਏ ਵੀਡੀਓ।" ਤੇ ਮੈਂ ਕਿਹਾ, "ਕੋਈ ਨਹੀਂ, ਪਹਿਲਾਂ ਤੂੰ ਘੋੜੇ ਤਾਂ ਵੇਖ ਲਾ, ਜਿਹੜੀ ਚੀਜ਼ ਵੇਖਣ ਆਏ ਆਪਾਂ।" ਤੇ ਘੋੜਿਆਂ ਦਾ ਹੀ ਮੇਲਾ ਬਾਈ, ਪਸ਼ੂ ਮੇਲਾ, ਤੇ ਇੱਥੇ ਘੋੜੇ ਵੇਖ ਵੇਖ ਕੇ ਤਾਂ ਫਿਰ ਮਨ ਖੁਸ਼ ਹੁੰਦਾ ਹੈ। ਉਸ ਤੋਂ ਬਾਅਦ ਅਸੀਂ ਨਾ ਪਹਿਲੀ ਵੀਡੀਓ ਜਿਹੜੀ ਬਣਾਈ ਬਾਪੂ ਨਾਲ, ਘੋੜਿਆਂ ਦਾ ਬਹੁਤ ਸ਼ੌਕੀਨ ਹੈ, ਤੇ ਇਹਨਾਂ ਦੀ ਜਿਹੜੀ ਪੂਰੀ ਵੀਡੀਓ ਆਪਣੇ YouTube channel ਤੇ ਆਊਗੀ, ਲਿੰਕ ਆਪਾਂ ਦੇਵਾਂਗੇ ਤੇ ਉਹਦੇ ਤੇ ਤੁਸੀਂ ਜ਼ਰੂਰ ਵੇਖਿਆ ਜੇ। ਤੇ ਉਸ ਤੋਂ ਬਾਅਦ ਅੱਗੇ ਆਪਾਂ ਜਾਂ ਤੁਰ ਪਏ ਤੇ ਆਪਾਂ ਨੂੰ ਆਹ ਮਿਲੇ ਆ ਬਈ ਡੌਗ, ਜਿਹੜੇ ਇਹਨਾਂ ਦੇ ਸ਼ੌਕੀਨ ਆ ਬਾਈ, ਸ਼ੌਂਕ ਦਾ ਮੁੱਲ ਨਹੀਂ ਕੋਈ। ਆਹ ਦੇਖੋ, ਤੇ ਇੱਥੇ ਮੇਲੇ 'ਚ ਆ ਕੇ ਨਾ ਤੁਸੀਂ ਵੇਖੋਗੇ ਤਾਂ ਬੜੀਆਂ ਤਰ੍ਹਾਂ ਦੇ ਜਿਹੜੇ ਨਸਲ ਦੇ ਆ ਜਿਹੜੇ ਆਪਾਂ ਨੂੰ ਕੁੱਤੇ ਮਿਲਣਗੇ ਵੇਖਣ ਨੂੰ, ਜਿਨ੍ਹਾਂ ਨੇ ਬਾਈ ਸ਼ੌਂਕ ਨਾਲ ਪਾਲੇ ਹੋਏ ਆ, ਵੇਚਦੇ ਵੀ ਆ ਇਹ, ਕਮਾਈ ਵੀ ਕਰਦੇ ਤੇ ਇਹਨਾਂ ਦਾ ਬਾਈ ਧੰਦਾ ਵੀ ਆ। ਉਸ ਤੋਂ ਬਾਅਦ ਆਹ ਵੇਖੋ ਨਿੱਕੇ ਨਿੱਕੇ ਹੋਰ ਕੁੱਤੇ, ਅਸੀਂ ਇਹਨਾਂ ਕੋਲੇ ਪਹੁੰਚ ਗਏ ਤੇ ਇਹਨਾਂ ਨੇ ਬਾਈ ਨੇ ਜਦੋਂ ਗੱਲਬਾਤ ਕੀਤੀ ਤੇ ਆਹ ਵੇਖ ਕੇ ਕੁੱਤੇ ਦਾ ਬਾਈ ਮਨ ਹੀ ਖੁਸ਼ ਹੋ ਗਿਆ। ਕੁੱਤੇ ਘੱਟ ਤੇ ਖਿਡੌਣੇ ਜ਼ਿਆਦਾ ਲੱਗਦੇ ਬਾਈ। ਤੇ ਮੇਰਾ ਜੀ ਕਰੇ ਵੀ ਚੱਕ ਕੇ ਤੇ ਪਾ ਲਾਂ ਇਹਨੂੰ ਕੋਟ ਦੇ ਵਿੱਚ ਤੇ ਲੈ ਜਾਂ, ਪਰ ਰੇਟ ਸੁਣ ਕੇ ਤੇ ਹੌਸਲਾ ਨਹੀਂ ਪਿਆ। ਫਿਰ ਬਾਈ ਨਾਲ ਬਣਾਈ ਆਪਾਂ ਇੱਕ ਵੀਡੀਓ ਜਿਹੜੀ। ਆਹ ਦੇਖੋ, ਇਹ ਵੀ ਆਪਣੇ YouTube channel ਤੇ ਆ ਜਿਹੜੀ ਆਊਗੀ। ਇਹਦੇ ਵਿੱਚ ਬਾਈ ਦਾ ਸਾਰਾ ਜਿਹੜਾ ਆਪਾਂ ਦੱਸਿਆ, ਜਾਣਕਾਰੀ ਇਹਨੇ ਦਿੱਤੀ ਹੈ ਤੇ ਦੱਸਿਆ ਵੀ ਆਪਣੇ ਕੋਲ ਮਿਲ ਸਕਦੇ ਇਹਨਾਂ ਨੂੰ ਕੁੱਤੇ ਲੈਣੇ ਤਾਂ ਕਿਸੇ ਨੇ। ਉਸ ਤੋਂ ਬਾਅਦ ਆਪਾਂ ਬਈ ਆਹ ਤੁਰੇ ਜਾਂਦਿਆਂ ਨੂੰ ਇੱਕ ਤੂੜੀ ਵਾਲੇ ਛਾਨਣੇ ਦਿਸੇ, ਜਿਹੜੇ ਵੀ ਤੂੜੀ ਛਾਣਦੇ ਆ ਤੇ ਮਿੱਟੀ ਮੁੱਟੀ ਨਹੀਂ ਆਉਣ ਦਿੰਦੇ। ਫੇਰ ਬਈ ਆ ਗਏ ਆਪਾਂ ਕਬੂਤਰਾਂ ਕੋਲੇ। ਕਬੂਤਰ ਵੇਖੋ ਕਿੰਨੇ ਤਰ੍ਹਾਂ ਦੇ ਕਬੂਤਰ ਆ ਇਹ, ਨਿੱਕੀਆਂ ਨਿੱਕੀਆਂ ਚਿੜੀਆਂ, ਨਿੱਕੇ ਨਿੱਕੇ ਆ ਦੇਖੋ, ਪਤਾ ਨਹੀਂ ਕਿੰਨੇ ਤਰ੍ਹਾਂ ਦੀਆਂ ਚਿੜੀਆਂ ਯਾਰ। ਇਹਨਾਂ ਨੂੰ ਕੋਲੇ ਵਾਹਵਾ ਚਿਰ ਖੜੇ ਰਹੇ ਵੀ ਅਸੀਂ ਵੇਖਦੇ ਰਹੇ। ਆ ਦੇਖੋ, ਤੋਤੇ ਆ ਕਿ ਕੀ ਹੈ ਇਹ ਪੰਛੀ ਯਾਰ। ਮਨ ਬੜਾ ਖੁਸ਼ ਹੋਇਆ ਵੀ ਮੇਲੇ 'ਚ ਆਏ ਆ ਤੇ ਚੱਲ ਅਲੱਗ-ਅਲੱਗ ਤਰ੍ਹਾਂ ਦੀਆਂ ਚੀਜ਼ਾਂ ਵੇਖਣ ਨੂੰ ਮਿਲੀਆਂ ਜਿਹੜੀਆਂ। ਤੇ ਫਿਰ ਬਈ ਉੱਥੋਂ ਅਸੀਂ ਤੁਰਨ ਲੱਗੇ ਤਾਂ ਤੁਰਿਆਂ ਜਾਂਦਿਆਂ ਨੂੰ ਆਹ ਚੁਰਚਰੇ ਆ ਗਏ ਐਂਡ ਤੇ ਸਾਡੇ ਰਾਹ 'ਚ ਜਾਂਦਿਆਂ ਨੂੰ ਮਿਲੇ। ਉੱਤਰ ਕੇ ਜਦੋਂ ਵੀਡੀਓ ਬਣਾਉਣ ਲੱਗੇ ਤਾਂ ਇਹ ਕਹਿੰਦੇ ਅਸੀਂ ਵੀਡੀਓ ਨਹੀਂ ਬਣਾਉਣੀ। ਤੇ ਜੇ ਤੁਹਾਨੂੰ ਆਪਣਾ ਵਲੌਗ ਵਧੀਆ ਲੱਗਿਆ ਤੇ ਫਿਰ ਆਪਣੇ ਵਲੌਗ ਨੂੰ ਲਾਈਕ, ਸ਼ੇਅਰ, ਕਮੈਂਟ।